ਵਾਹਿਗੁਰੂ, ਵਾਹਿਗੁਰੂ ਜੀ।
ਬਿਨਾਂ ਖੰਘਦੇ ਖੰਘਦੇ, ਬਿਨਾਂ ਖੰਘਦੇ ਖੰਘਦੇ, ਇੱਕ ਦਿਨ ਖੰਘਿਆ ਜਾਣਾ ਨਹੀਂ। ਨਾ ਬਾਣੀ ਦੇ ਬਾਝੋਂ ਭਜਨ ਲੱਗਿਆ ਜਾਣਾ ਨਹੀਂ। ਨਾ ਬਾਣੀ ਦੇ ਬਾਝੋਂ ਭਜਨ ਲੱਗਿਆ ਜਾਣਾ ਨਹੀਂ।
ਕਿਉਂ ਕਰਦੇ ਮੇਰੀ ਮੇਰੀ?
ਜਿੰਦ ਚਾਰ ਦਿਨਾਂ ਦਾ ਮੇਲਾ,
ਇੱਥੇ ਨਾ ਮੇਰੀ ਨਾ ਤੇਰੀ।
ਪੱਲੇ ਨਹੀਂ ਰਹਿਣਾ ਧੇਲਾ।
ਇੱਥੇ ਨਾ ਮੇਰੀ ਨਾ ਤੇਰੀ।
ਪੱਲੇ ਨਹੀਂ ਰਹਿਣਾ ਧੇਲਾ।
ਖਾਲੀ ਹੱਥ ਤੁਰ ਜੇਗਾ,
ਹੱਥ ਕਰ ਮੰਗਿਆ ਜਾਣਾ ਨਹੀਂ। ਨਾ ਬਾਣੀ ਦੇ ਬਾਝੋਂ ਭਵਜਲ ਲੰਘਿਆ ਜਾਣਾ ਨਹੀਂ, ਨਾ ਬਾਣੀ ਦੇ ਬਾਝੋਂ ਭਵਜਲ ਲੰਘਿਆ ਜਾਣਾ ਨਹੀਂ।
ਇਹ ਦੁਨੀਆ ਆਵਣ ਜਾਣੀ,
ਇੱਥੇ ਬੈਠ ਕਿਸੇ ਨਹੀਂ ਰਹਿਣਾ,
ਰਲ ਐਸ ਕੁਟੁੰਬ ਨੇ ਮਾਣੀ,
ਦੁੱਖ ਇਸ ਜਿੰਦੜੀ ਨੇ ਸਹਿਣਾ,
ਰਲ ਐਸ ਕੁਟੁੰਬ ਨੇ ਮਾਣੀ,
ਦੁੱਖ ਇਸ ਜਿੰਦੜੀ ਨੇ ਸਹਿਣਾ।
ਸਮਝ ਜਾਨ ਤੋਂ ਪਿਆਰੀ,
ਸਮਝ ਜਾਨ ਤੋਂ ਪਿਆਰੀ, ਨਾਲ ਤੇਰੇ ਬੰਦਿਆ ਜਾਣਾ ਨਹੀਂ, ਨਾ ਬਾਣੀ ਦੇ ਬਾਝੋਂ ਭਵਜਲ ਲੰਘਿਆ ਜਾਣਾ ਨਹੀਂ, ਨਾ ਬਾਣੀ ਦੇ ਬਾਝੋਂ ਭਵਜਲ ਲੰਘਿਆ ਜਾਣਾ ਨਹੀਂ।
ਹੋ ਜੋ ਰੱਬ ਨੂੰ ਤੀਰ ਚਲਾਉਂਦੇ,
ਨਾ ਰਹੇ ਹਲਾਕੂ ਵਰਗੇ,
ਜੋ ਕਾਲ ਪਕੜਨਾ ਚਾਹੁੰਦੇ,
ਉਹ ਕੂਚ ਜਹਾਨੋਂ ਕਰ ਗਏ,
ਜੋ ਕਾਲ ਪਕੜਨਾ ਚਾਹੁੰਦੇ,
ਉਹ ਕੂਚ ਜਹਾਨੋਂ ਕਰ ਗਏ।
ਹਰਨਾਕਸ਼ ਵਾਂਗੂ ਇੱਕ ਕੀ,
ਹਰਨਾਕਸ਼ ਵਾਂਗੂ ਇੱਕ ਕੀ ਤੂੰ ਫੰਦਿਆ ਜਾਣਾ ਨਹੀਂ, ਨਾ ਬਾਣੀ ਦੇ ਬਾਝੋਂ ਭਵਜਲ ਲੰਘਿਆ ਜਾਣਾ ਨਹੀਂ, ਨਾ ਬਾਣੀ ਦੇ ਬਾਝੋਂ ਭਵਜਲ ਲੰਘਿਆ ਜਾਣਾ ਨਹੀਂ।
ਸਾਡੇ ਮਾਣ ਝੂਠੀ ਵਡਿਆਈ,
ਤੋਹਫੇ ਨਹੀਂ ਨਿਤ ਨਿਤ ਮਿਲਦੇ।
ਕਨ ਭੌਰ ਵਾਸ ਹੱਥ ਆਈ,
ਨਾ ਫੁੱਲ ਹਮੇਸ਼ਾ ਖਿਲਦੇ।
ਕਨ ਭੌਰ ਵਾਸ ਹੱਥ ਆਈ,
ਨਾ ਫੁੱਲ ਹਮੇਸ਼ਾ ਖਿਲਦੇ।
ਨਾਮ ਰੰਗਣ ਬਿਨ ਕੋਮਲ,
ਨਾਮ ਰੰਗਣ ਬਿਨ ਕੋਮਲ, ਇਹ ਮਨ ਰੰਗਿਆ ਜਾਣਾ ਨਹੀਂ। ਨਾਮ ਬਾਣੀ ਦੇ ਬਾਝੋਂ ਭਵਜਲ ਲੰਘਿਆ ਜਾਣਾ ਨਹੀਂ।
ਹੋ
ਨਾ ਬਾਣੀ ਦੇ ਬਾਝੋਂ ਭਵਜਲ ਲੰਘਿਆ ਜਾਣਾ ਨਹੀਂ। ਨਾ ਬਾਣੀ ਦੇ ਬਾਝੋਂ ਭਵਜਲ ਲੰਘਿਆ ਜਾਣਾ ਨਹੀਂ।
ਡੰਡਉਤ ਬੰਦਨ ਅਨਕ ਬਾਰ ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਮੈਂ ਨਾਹੀ ਕਛ ਹਉ ਨਹੀਂ ਕਿਛ ਆਹੇ ਨਾ ਮੋਰਾ। ਅਵਸਰ ਲੱਜਾ ਰਾਖ ਲੇਹੁ ਸਦਨਾ ਜਨ ਤੋਰਾ। ਗੁਰਗੱਦੀ ਤੇ ਬਿਰਾਜਮਾਨ ਰਹਿਮਤਾਂ ਦੇ ਸਾਗਰ, ਬਾਣੀ ਦੇ ਭਰਪੂਰ ਪਿਆਰ ਦੇ ਮੁਜੱਸਮੇ, ਜੁਗੋ ਜੁਗ ਅਟਲ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਤਿਨਾਂ ਦੀ ਮੁਬਾਰਕ ਗੋਦ ਅੰਦਰ ਸਜ ਬੈਠੇ, ਜੁੜ ਬੈਠੇ ਸਤਸੰਗੀ ਜਨੋ, ਇੱਕੋ ਵਾਰ ਕਹਿਣੇ ਤੇ ਸਾਡੀ ਸਾਰਿਆਂ ਦੀ ਹਾਜ਼ਰੀ ਸਤਿਗੁਰਾਂ ਦੀ ਗੋਦ ਵਿੱਚ ਲੱਗ ਜਾਵੇ। ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਕਹਿੰਦੇ, ਸਿੱਖਾ ਯਾਦ ਰੱਖੀਂ, ਆਗੇ ਆਵਤ ਸਿੰਘ ਜੋ ਪਾਵਹਿ ਵਾਹਿਗੁਰੂ ਜੀ ਕੀ
ਫਤਿਹ ਬੁਲਾਵੇ।
ਕਿਉਂਕਿ ਜਿਹੜਾ ਫਤਿਹ ਦੇ ਨਾਲ ਹੈ ਪਿਆਰ ਕਰਦਾ, ਉਹਦੀ ਆਤਮਾ ਫਤਿਹ ਹੈ ਜਿਹੜਾ ਫਤਿਹ ਬੁਲਾਉਣ ਤੋਂ ਸੰਕੋਚ ਕਰੇ, ਉਹਨੂੰ ਫਤਿਹ ਵੀ ਫਤਿਹ ਸਦਾ ਸੰਗਤ ਦੇ ਮਨ ਨੂੰ ਰੰਗ ਚੜ੍ਹਦਾ, ਵਿੱਚ ਸੰਗਤਾਂ ਫਤਿਹ ਜਦੋਂ ਸਤ ਸੰਗਤ ਵਿੱਚ ਆ ਜਾਈਏ, ਉਦੋਂ ਗੱਜ ਕੇ ਫਤਿਹ ਝੁਕਾਓ ਸੀਸ, ਆਖੋ ਜੀ ਵਾਹਿਗੁਰੂ ਜੀ ਕਾ
ਪਾ ਜਾਂਦੀ। ਬੁਲਾ ਜਾਂਦੀ। ਪਾਈ ਦੀ ਏ। ਬੁਲਾਈ ਦੀ ਏ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਖਸ਼ਿਸ਼ ਹੋਈ ਆ, ਪਰਮੇਸ਼ਰ ਦੀ ਰਹਿਮਤ ਹੋਈ ਆ। ਰਲ ਮਿਲ ਕਰਕੇ ਸਤਿਗੁਰਾਂ ਦੀ ਗੋਦ ਅੰਦਰ ਬੈਠਣ ਦਾ ਸਾਨੂੰ ਸਾਰਿਆਂ ਨੂੰ ਸੁਭਾਗ ਪ੍ਰਾਪਤ ਹੋਇਆ। ਸਤਪੁਰਸ਼ਾਂ ਦਾ ਕਹਿਣਾ, ਭਲਿਆ, ਇਹ ਤੇਰੇ ਪਿਛਲੇ ਜਨਮਾਂ ਦੇ ਕੀਤੇ ਕੁਝ ਚੰਗੇ ਕਰਮ ਆ, ਅੱਜ ਉਹ ਤੈਨੂੰ ਸਤ ਸੰਗਤ ਦੀ ਘੜੀ ਪ੍ਰਾਪਤ ਹੋਈ ਆ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਸ਼ਲੋਕ ਸਹਸ ਕ੍ਰਿਤੀ ਵਿੱਚ ਲਿਖਦੇ ਆ, ਮਹਾਰਾਜ ਪਾਤਸ਼ਾਹ ਕਹਿੰਦੇ, ਸਾਧ ਸੰਗ ਕਿੰਨੀ ਜ਼ਰੂਰੀ ਆ, ਇਹ ਕਿੰਨੀ ਕੁ ਦੁਰਲੱਭ ਆ। ਧੰਨ ਗੁਰੂ ਅਰਜਨ ਦੇਵ ਮਹਾਰਾਜ ਪਾਤਸ਼ਾਹ ਨੇ ਫਰਮਾਇਆ, ਨਚ ਦੁਰਲਭੰ ਧਨੰ ਰੂਪੰ, ਨਚ ਦੁਰਲਭੰ ਸੁਰਗ ਰਾਜ ਨਹਿ। ਬਹੁਤ ਜ਼ਿਆਦਾ ਧਨਵਾਨ ਹੋਣਾ, ਸੋਹਣਾ ਹੋਣਾ, ਰਾਜ ਭਾਗ ਦਾ ਮਾਲਕ ਹੋਣਾ ਦੁਰਲੱਭ ਨਹੀਂ ਆ।